ਥੋੜਾ ਰੈਂਪੀ ਪਿੱਛੇ ਹੋਈ। ਕੈਮਰੇ ਦਾ ਦੂਰ ਤੱਕ ਖੁੱਲ ਜਾਂਦੇ ਆ।
ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ। ਜੋ ਰਵਨੀਤ ਬਿੱਟੂ ਨੂੰ ਮੋਦੀ ਸਰਕਾਰ ਸ਼ਹਿ ਦੇ ਰਹੀ ਹੈ, ਮੋਦੀ ਦੀ ਸ਼ਹਿ ਦੇ ਉੱਤੇ ਜੋ ਗਲਤ ਬਿਆਨਬਾਜ਼ੀ ਕਰ ਰਿਹਾ ਹੈ, ਕਾਂਗਰਸ ਪਾਰਟੀ ਦੀ ਜੋ ਮੰਗ ਹੈ ਕਿ ਇਹਨਾਂ ਦੇ ਉੱਤੇ ਜੋ ਪਰਚੇ ਹੈ ਉਹ ਦਿੱਤੇ ਜਾਣ, ਜਿਹੜੇ ਬੰਦਿਆਂ ਦੇ ਖਿਲਾਫ ਕਾਂਗਰਸ ਪਾਰਟੀ ਨੇ ਕੀਤੀ ਹੈ। ਔਰ ਕਾਂਗਰਸ ਹਾਈ ਕਮਾਨ ਦੇ ਜੋ ਸਾਨੂੰ ਆਰਡਰ ਸੀ, ਅੱਜ ਮੋਦੀ ਸਾਹਿਬ ਦੇ ਹਰ ਬਲਾਕ ਲੈਵਲ ਦੇ ਉੱਤੇ ਪੁਤਲਿਆਂ ਦਾ ਜੋ ਦਹਨ ਕਰਨਾ ਸੀ, ਜੋ ਇਹ ਝੂਠ ਦੀ ਗੱਲ ਕਰਦੇ ਆ, ਉੱਥੇ ਅੱਜ ਅਸੀਂ ਮੋਦੀ ਸਾਹਿਬ ਦੇ ਪੁਤਲੇ ਨੂੰ ਇੱਥੇ ਅੱਗ ਲਾਈ ਹੈ। ਔਰ ਸਾਰੇ ਵਰਕਰਾਂ ਨੇ ਇਹ ਸੰਦੇਸ਼ ਹੈ ਕਿ ਜੋ ਬੰਦੇ ਵੀ ਗਲਤ ਕਾ- ਬਿਆਨਬਾਜ਼ੀ ਕਰ ਰਹੇ ਆ ਔਰ ਜੋ ਇਹ ਜੋ ਇਹ ਗਲਤ ਤਰੀਕੇ ਦੇ ਨਾਲ ਜੋ ਦੇਸ਼ ਨੂੰ ਭੜਕਾਉਣ ਦੀਆਂ ਗੱਲਾਂ ਕਰ ਰਹੇ, ਉਹਨਾਂ ਦੇ ਖਿਲਾਫ ਪਰਚਾ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
ਕਿਹਦੇ ਕਿਹਦੇ ਤੇ ਪਰਚੇ ਦੀ ਮੰਗ ਕਰਦੇ ਤੁਸੀਂ?
ਜਿਹੜੇ ਜਿਹੜੇ ਵੀ ਸ਼ਬਦ, ਜਿੱਦਾਂ ਰਵਨੀਤ ਬਿੱਟੂ ਜੀ, ਹੋਰ ਦੋ ਤਿੰਨ ਇਹਨਾਂ ਦੇ ਜਨਰਲ ਸਕੱਤਰ ਹੈ, ਜੋ ਦੇਸ਼ ਦੇ ਖਿਲਾਫ ਗੱਲ ਕਰ ਰਹੇ ਆ, ਉਹਨਾਂ ਦੇ ਬਾਰੇ ਪਰਚੇ ਦੇਣ ਦੀ ਗੱਲ ਕਰ
ਕੰਗਣਾ ਰਣੌਤ ਬਾਰੇ ਕੀ ਕਹਿਣਾ ਚਾਹੋਗੇ? ਉਹਦੀ
ਜਿਹੜੀ ਕੰਗਣਾ ਰਣੌਤ ਹੈ, ਉਹ ਇੱਕ ਫਿਲਮੀ ਅਦਾਕਾਰ ਹੈ। ਉਹਨੂੰ ਇਸ ਗੱਲ ਦੀ ਸਮਝ ਨਹੀਂ ਹੈਗੀ ਕਿ ਉਹ ਫਿਲਮਾਂ ਦੇ ਜਿਹੜੇ ਡਾਇਲੌਗ ਹੈ ਉਹ ਪਬਲਿਕ ਦੇ ਵਿੱਚ ਨਹੀਂ ਚੱਲਦੇ। ਉਹਨੇ ਪੰਜਾਬੀਆਂ ਦਾ ਬਹੁਤ ਜ਼ਿਆਦਾ ਅਪਮਾਨ ਕੀਤਾ ਹੈ ਔਰ ਉਸ ਔਰਤ ਦਾ ਜਿਹੜਾ ਉਹ ਅੰਤ ਜਿਹੜਾ ਉਹ ਸੌ ਪਰਸੈਂਟ ਤੈਅ ਹੈ ਔਰ ਕਾਂਗਰਸ ਦੀ ਜਦੋਂ ਸਰਕਾਰ ਆਈ, ਉਹਦੇ ਖਿਲਾਫ ਬਹੁਤ ਵੱਡੀ ਕਾਰਵਾਈ ਹੋਏਗੀ।